ਓਏ ਆ ਕਿਸਾਨਾਂ ਦੇ ਜਾਂ ਤਾਂ ਗੋਲੀ ਮਾਰ ਕੇ ਜਾਂ ਬੰਬ ਸਿੱਟ ਕੇ ਨਿਬੇੜ ਕੇ ਕੰਮ ਪਰੇ ਕਰੋ ਮੋਦੀ ਸਾਹਿਬ, ਤੁਹਾਨੂੰ ਮੈਂ ਕਹਿਣਾ। ਅਮਿਤ ਸ਼ਾਹ ਜੀ, ਤੁਹਾਡੇ ਮੂਹਰੇ ਬੇਨਤੀ ਆ। ਬਾਕੀ ਤੁਹਾਡਾ ਡੱਕਾ ਨਹੀਂ ਵਿਗਾੜ ਸਕਦੇ। ਅੱਗੇ ਲਖੀਮਪੁਰੀ ਖੀਰੀ ਵਾਲਿਆਂ ਨੇ ਤੁਹਾਡਾ ਕੀ ਵਿਗਾੜ ਲਿਆ? ਬਾਕੀ ਜਿਨ੍ਹਾਂ ਦੇ ਅੰਨਦਾਤੇ ਬਣੇ ਫਿਰਦੇ ਆ ਨਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਇਹਨਾਂ ਨਾਲ। ਤੁਹਾਡੀ ਗੱਲ ਕਰਦਾ ਮੈਂ। ਪਰ ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਸਾਰਿਆਂ ਦਾ ਧਰਮ ਇੱਕ ਗੱਲ ਜ਼ਰੂਰ ਕਹਿੰਦਾ ਵੀ ਜਦੋਂ ਅਸੀਂ ਕੀ ਆਪਦੀ ਕੀ ਆ ਬੁਰਕੀ ਮੂੰਹ 'ਚ ਪਾਉਣੇ ਆ ਨਾ, ਉਦੋਂ ਪਹਿਲਾਂ ਸ਼ੁਕਰਾਨਾ ਕਰੋ ਪ੍ਰਮਾਤਮਾ ਦਾ, ਜਿਹਨੇ ਉਹ ਰਿਜ਼ਕ ਕੀ ਆ ਤੁਹਾਨੂੰ ਦਿੱਤਾ, ਜਿਹਨੇ ਉਹ ਬੁਰਕੀ ਤੁਹਾਡੇ ਮੂੰਹ 'ਚ ਕੀ ਆ ਪਵਾਈ ਆ। ਓਏ ਪਰ ਤੁਹਾਡੇ ਥਾਲ 'ਚ ਜਿਹੜੀ ਰੋਟੀ ਆਈ ਆ, ਕਦੇ ਗੌਰ ਕੀਤੀ ਆ ਕਿ ਉਹ ਰੋਟੀ ਰੱਬ ਭੇਜਦਾ ਕਿਹਦੇ ਜਰੀਏ ਆ? ਮੈਸੇਂਜਰ ਆਫ ਗੋਡ ਤੁਹਾਡਾ ਹੈ ਕੌਣ? ਇੱਕ ਪਾਸੇ ਤੁਹਾਡੀ ਪਲੇਟ 'ਚ ਕੀ ਆ ਰੋਟੀ ਪਰੋਸਣ ਵਾਲਾ ਤੇ ਇੱਕ ਪਾਸੇ ਤੁਹਾਡੀ ਪਲੇਟ ਵਾਲੀ ਰੋਟੀ ਚੱਕ ਕੇ ਖਾਣ ਵਾਲੇ ਆ। ਪਰ ਤੁਸੀਂ ਰੋਟੀ ਚੱਕ ਕੇ ਖਾਣ ਵਾਲਿਆਂ ਦੇ ਨਾਲ ਖੜਦੇ ਹੋ ਯਾਰ। ਸੋਚਿਓ ਜ਼ਰੂਰ। ਉਹ ਮੈਸੇਂਜਰ ਆਫ ਗੋਡ ਕਿਹੜਾ? ਇਹ ਅੰਨਦਾਤਾ ਜਿਹੜਾ ਆਪਦੇ ਆਪ ਨੂੰ ਕਹਾਉਂਦਾ ਫਿਰਦਾ, ਜਿਹੜਾ ਗੋਲੀਆਂ ਖਾਂਦਾ ਫਿਰਦਾ। ਪਰ ਮੋਦੀ ਸਾਹਿਬ, ਇਹਨੂੰ ਰਬੜ ਦੀਆਂ ਗੋਲੀਆਂ ਨਾਲ ਤੇ ਨਾ ਅੱਥਰੂ ਗੈਸ ਦੇ ਗੋਲਿਆਂ ਨਾਲ ਡੱਕਾ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜੇ ਮਰਜੀਵੜੇ ਕਹਾਉਂਦੇ ਆ, ਮਰਨਾ ਇਹਨਾਂ ਨੇ ਵੈਸੇ ਵੀ ਹੈਗਾ। ਇਹ ਜਾਂ ਸਪਰੇਅ ਪੀ ਕੇ ਮਰਨਗੇ ਜਾਂ ਗਲ 'ਚ ਫਾਹਾ ਪਾ ਕੇ ਮਰਨਗੇ। ਫਿਰ ਤੁਸੀਂ ਖੱਟ ਲਓ ਪੁੰਨ ਇਹਨਾਂ ਦਾ, ਨਿਬੇੜੋ ਪਰੇ ਕੰਮ। ਪਰ ਇੱਕ ਗੱਲ ਦੱਸਿਓ ਕਿ ਮਰਨ ਵਾਲੇ ਦੀ ਵੀ ਪਹਿਲਾਂ ਨਾ ਆਖਰੀ ਖਾਹਿਸ਼ ਜ਼ਰੂਰ ਪੁੱਛੀ ਜਾਂਦੀ ਆ, ਤੇ ਇਹਨਾਂ ਦੀ ਖੁਆਇਸ਼ ਕੀ ਆ? ਮੋਦੀ ਸਾਹਿਬ ਤੱਕ ਤੁਸੀਂ ਪਹੁੰਚਦੀ ਕਰ ਦਿਓ, ਜਿਹਦਾ ਅੰਨਦਾਤਾ ਕਹਾਉਂਦੇ ਆ ਅਗਲੇ, ਤੇ ਤੁਹਾਡਾ ਲੱਗਣਾ ਵੀ ਕੁਝ ਨਹੀਂ। ਨਹੀਂ ਮੋਰਚੇ 'ਚ ਜਾਣਾ, ਤੁਸੀਂ ਘਰੋਂ ਬੈਠੇ ਯਾਰ ਪੋਸਟ ਹੀ ਸ਼ੇਅਰ ਕਰ ਦਿਓ। ਜਿਹੜੀ ਉਹਨਾਂ ਦੇ ਹੱਕ 'ਚ ਪੋਸਟਾਂ ਪੈਂਦੀਆਂ, ਉਹ ਵੀ ਸ਼ੇਅਰ ਕਰ ਦਿਆ ਕਰੋ। ਪਰ ਤੁਹਾਨੂੰ ਤਾਂ ਜਚਾ ਰੱਖਿਆ ਵੀ ਇਹ ਤਾਂ ਅੱਤਵਾਦੀ ਨੇ, ਇਹ ਵੱਖਵਾਦੀ ਨੇ, ਇਹ ਖਾਲਿਸਤਾਨੀ ਨੇ। ਤੇ ਹੁਣ ਨਵਾਂ ਕੀ ਆ, ਬਿੱਟੂ ਵਰਗੇ ਕਹਿਣ ਲੱਗ ਗਏ ਕੀ ਹੈ, ਇਹ ਤਾਂ ਤਾਲਿਬਾਨੀ ਨੇ। ਪਰ ਧੱਕਾ ਵੀ ਬਾਹਲਾ ਵੱਡਾ। ਹੁਣ ਭਾਲਦੇ ਕੀ ਆ ਇਹ? ਅਜੇ ਡਾਕਟਰ ਦਰਸ਼ਨਪਾਲ ਜੀ ਦਾ ਪੰਜਾਬੀ ਟ੍ਰਿਬਿਊਨ 'ਚ ਕੀ ਆ ਲੱਗਿਆ ਹੋਇਆ ਵੀ ਹੈਗਾ ਆਰਟੀਕਲ। ਕਹਿੰਦੇ ਪੂਰਾ ਜੀਡੀਪੀ ਦਾ 2.4% ਹਿੱਸਾ ਭਾਲਦੇ ਆ ਜਿਹੜੇ ਆ ਸੜਕਾਂ ਤੇ ਬੈਠੇ ਆ, 2.4% ਜੀਡੀਪੀ ਦਾ ਹਿੱਸਾ। ਹੁਣ ਖੁਆਇਸ਼ ਕੀ ਹੈ ਇਹਨਾਂ ਦੀ? ਕਹਿੰਦੇ ਜੀ ਸਾਨੂੰ ਸਾਰੀਆਂ ਫਸਲਾਂ ਦੇ ਉੱਤੇ ਕੀ ਆ ਐਮਐਸਪੀ ਦਿਓ, ਖਰੀਦ ਦੀ ਗਰੰਟੀ ਦਿਓ। ਪੈਸਾ ਪਤਾ ਕਿੰਨਾ ਖਰਚ ਆਉਂਦਾ? 7.18 ਲੱਖ ਕਰੋੜ, 2.4% ਬਣਦਾ ਆਪਣੀ ਜੀਡੀਪੀ ਦਾ। ਪਰ ਮਾੜਾ ਜਿਹਾ ਸੋਚਿਓ, ਰੋਟੀ ਬਿਨਾ ਸਰਜੂ? ਸਰਕਾਰ ਤਾਂ ਬਾਅਦ ਚ ਮੰਨਦੀ ਫਿਰੂ ਯਾਰ, ਪਹਿਲਾਂ ਤੁਸੀਂ ਤਾਂ ਮੰਨ ਲਓ ਵੀ ਇਹ ਵਿਚਾਰੇ ਕੋਈ ਨਜਾਇਜ਼ ਨਹੀਂ ਮੰਗਦੇ। ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦੀ ਗੱਲ ਕਰਦੇ ਆ, ਪਰ ਮੈਂ ਕਹਿਣਾ ਕਿ ਰੇਹ, ਸਪਰੇਅ, ਬੀਜ, ਬਹੋੜਾ, ਤੇਲ ਦਾ ਲਾ ਲਓ, ਸਾਰੀ ਚੀਜ਼ ਮਹਿੰਗੀ ਹੁੰਦੀ ਆ, ਪਰ ਇਹਨਾਂ ਦੇ ਵੇਲੇ ਕੀ ਹੈ, ਢਿੱਡ ਦੁਖਦਾ। ਤੁਹਾਡਾ ਤਾਂ ਨਹੀਂ ਨਾ ਦੁਖਦਾ? ਜੇ ਨਹੀਂ ਦੁਖਦਾ ਤਾਂ ਦੱਸ ਦਿਓ ਯਾਰ। ਬਾਕੀ ਕਰਜ਼ਾ ਮਾਫੀ ਦੀ ਗੱਲ ਕਰਦੇ ਆ ਇਹ। ਹੁਣ ਕਰਜ਼ਾ ਮਾਫੀ ਕਿਵੇਂ ਕਰ ਦਈਏ? ਕਰਜ਼ਾ ਕਿਹਨਾਂ ਦਾ ਮਾਫ ਕਰਨਾ ਆਪਾਂ? ਜਿਨ੍ਹਾਂ ਦੇ ਮੋਦੀ ਤੇ ਅਮਿਤ ਸ਼ਾਹ ਵਰਗੇ ਗੁਲਾਮ ਨੇ। ਕਾਰਪੋਰੇਟਾਂ ਦਾ ਮਾਫ ਕਰਨਾ, ਕਿੰਨਾ ਕਿੰਨਾ ਕਰਨਾ? ਇੱਕ ਇੱਕ ਜਾਣੇ ਦਾ 12-12 ਲੱਖ ਕਰੋੜ ਮਾਫ ਕੀਤਾ ਜਾਂਦਾ। ਵੈਸੇ ਮੈਂ ਤਾਂ ਇਕੱਲੇ ਪੰਜਾਬ ਦੀ ਗੱਲ ਕਰੂੰ, ਪੰਜਾਬ ਸਿਰ ਕਿੰਨਾ ਕਰਜ਼ਾ? 73,673 ਕਰੋੜ ਲਗਭਗ। ਜੇ ਸਾਰੇ ਮੁਲਕ ਦਾ ਕੱਢਣਾ ਹੋਵੇ, 18 ਲੱਖ ਕਰੋੜ ਕਰਜ਼ਾ ਬਣਦਾ। ਕੱਲੇ ਕੱਲੇ ਦਾ 12-12 ਲੱਖ ਕਰੋੜ, 9-9 ਲੱਖ ਕਰੋੜ ਰੁਪਈਆ ਮਾਫ ਕੀਤਾ ਜਾ ਸਕਦਾ।
ਪਰ ਭਾਈ ਅੰਨਦਾਤੇ ਦਾ ਕਿਉਂ ਕਰੀਏ? ਮੰਗ ਨਜਾਇਜ਼ ਆ ਇਹਨਾਂ ਦੀ। ਫਿਰ ਮਨਰੇਗਾ ਦੀ ਕੀ ਆ, 200 ਦਿਨ ਦਾ ਕੰਮ ਮੰਗਦੇ ਆ, 700 ਰੁਪਇਆ ਦਿਹਾੜੀ ਮੰਗਦੇ ਆ। ਪਰ ਮਜ਼ਦੂਰ ਜਮਾਤ ਕਿੰਨੀ ਆ, ਕਦੇ ਜੋੜ ਕੇ ਲਾ ਕੇ ਦੇਖਿਓ। ਕੱਲੇ ਤਖਤਾ ਪਲਟ ਕਰ ਸਕਦੇ ਆ, ਪਰ ਵਿਚਾਰਿਆਂ ਨੂੰ ਕੀ ਆ, ਤਾਕਤ ਦਾ ਵੀ ਨਹੀਂ ਪਤਾ। ਬਾਕੀ ਜਾਅਲੀ ਕੰਪਨੀਆਂ ਤੇ ਕਾਰਵਾਈ ਕਰਨ ਨੂੰ ਕਹਿੰਦੇ ਆ। ਹੁਣ ਜਾਅਲੀ ਕੰਪਨੀਆਂ ਜਿਹੜੀਆਂ ਰੇਹਾਂ ਸਪਰੇਹਾਂ ਵਾਲੀਆਂ ਹਨ, ਕਿੰਨਾਂ ਦੀਆਂ? ਇਹ ਯਾਰ ਕਿਸੇ ਦਾ ਸਾਲਾ, ਕਿਸੇ ਦਾ ਭਣੋਈਆ, ਇਹੀ ਸਿਆਸੀ ਲੋਕਾਂ ਕੇ ਜਿਹੜੇ ਹੈਗੇ ਆ ਮੋਦੀ ਕਾ ਲਾਣਾ, ਇਹਨਾਂ ਦੇ ਆਪਦੇ ਰਿਸ਼ਤੇਦਾਰ ਨੇ। ਆਪਦੇ ਰਿਸ਼ਤੇਦਾਰ ਨੇੜੇ ਆ ਕਿ ਤੁਹਾਡੇ ਅੰਨਦਾਤੇ ਨੇੜੇ ਆ? ਤੁਸੀਂ ਤਾਂ ਘਰੇ ਬੈਠੇ ਹੋ। ਕਿਉਂ ਬੈਠੇ ਹੋ? ਕਿਉਂਕਿ ਡਰਦੇ ਹੋ। ਉਹ ਲੜਦੇ ਆ ਕਿਉਂਕਿ ਮਰਦੇ ਆ। ਬਾਕੀ ਇਹ ਕਿਹੜਾ ਸੀਰੀਆ ਵਾਂਗੂ ਤਖਤਾ ਪਲਟ ਕਰ ਦੇਣਗੇ ਮੋਦੀ ਸਾਹਿਬ, ਨਿਚਿੱਤੇ ਰਹੋ। ਇਹ ਤਾਂ ਆਪਸ ਵਿੱਚ ਬਥੇਰੇ ਪਾਟੇ ਵੇ ਆ, ਪਰ ਪਾਟੇ ਤੁਸੀਂ ਬੜੀ ਵਧੀਆ ਸਕੀਮ ਲਾ ਕੇ ਆ। ਐਵੇਂ ਤਾਂ ਨਹੀਂ ਤੁਹਾਨੂੰ ਭੂਰੇ ਅੰਗਰੇਜ਼ ਕਹਿੰਦੇ। ਪਰ ਮੈਂ ਇੱਕ ਗੱਲ ਕਹਿਣਾ ਪੂਰੇ ਕਿਸਾਨ ਜਥੇਬੰਦੀਆਂ ਵਾਲਿਆਂ ਨੂੰ, ਓਏ ਮਿਸਲਾਂ ਵੀ ਕੀ ਆ ਸਾਡੀਆਂ ਭਾਵੇਂ ਲੱਖ ਲੜਦੀਆਂ ਸੀ, ਇਤਿਹਾਸ ਤੋਂ ਹੀ ਕੁਝ ਸਿੱਖ ਲਓ, ਪਰ ਜਦੋਂ ਕੀ ਆ ਹਮਲਾ ਹੁੰਦਾ ਸੀ ਨਾ, ਉਦੋਂ ਇਕੱਠੇ ਹੋ ਜਾਂਦੇ ਸੀ। ਇਹ ਕਿਸਾਨਾਂ ਦੇ ਹਿੱਸੇ ਦਾ ਲੋਕਤੰਤਰ ਕਿੱਥੇ ਆ ਮੋਦੀ ਸਾਹਿਬ, ਉਹ ਵੀ ਦੱਸ ਦਿਓ। ਜਿਹੜੇ ਦਮਗਜੇ ਮਾਰਦੇ ਹੋ ਨਾ, ਸਭ ਤੋਂ ਵੱਡੇ ਲੋਕਤੰਤਰ ਦੀਆਂ ਥਾਪੀਆਂ ਮਾਰਦੇ ਫਿਰਦੇ ਹੋ ਬਾਹਰਲੇ ਮੁਲਕਾਂ 'ਚ ਜਾ ਕੇ। ਤੇ ਰਾਜਧਾਨੀ ਦੇ ਵਿੱਚ ਦੇਸ਼ ਦਾ ਅੰਨਦਾਤਾ ਜਿਹੜਾ ਮੈਸੇਂਜਰ ਆਫ ਗੋਡ ਕਹੂੰਗਾ ਮੈਂ ਤਾਂ, ਜਿਹਦੇ ਜਰੀਏ ਰੱਬ ਕੀ ਆ ਤੁਹਾਨੂੰ ਸਾਰਿਆਂ ਨੂੰ ਇਹ ਟੁਕੜਾ ਦਿੰਦਾ। ਤੁਹਾਡੀ ਕੋਈ ਗੱਦੀ ਨਹੀਂ ਖੋਹਣ ਆਉਂਦੇ, ਨਾ ਤੁਹਾਡੀ ਕੀ ਆ ਕੋਈ ਕੁਰਸੀ ਖੋਹਣ ਆਉਂਦੇ ਆ, ਨਾ ਤੁਹਾਡੀ ਕੀ ਆ ਮੰਤਰੀਸ਼ਿਪ ਲੈਣੀ ਆ ਕਿਸੇ ਨੇ। ਇਹਨਾਂ ਨੇ ਇਹਦਾ ਜਿਉਂਦੇ ਰਹਿਣ ਦਾ ਇਕੱਲਾ ਹੱਕ ਮੰਗਦੇ ਆ। ਹੱਥ ਬੰਨ੍ਹਾ ਲਓ ਯਾਰ, ਇਕੱਠੇ ਹੋ ਜਾਓ ਜਿਹੜੇ ਘਰੇ ਬੈਠੇ ਹੋ ਨਾ, ਜਿਨ੍ਹਾਂ ਦੇ ਅੰਨਦਾਤੇ ਕੀ ਆ ਬੈਠੇ ਆ ਉੱਥੇ। ਜਿਹੜਾ ਤੁਹਾਡਾ ਕੁਝ ਲੱਗਦਾ, ਤੁਹਾਡਾ ਕੁਝ ਘਸਦਾ, ਫਿਰ ਤਾਂ ਚੁੱਪ ਕਰ ਜਿਓ, ਨਹੀਂ ਫਿਰ ਆਵਾਜ਼ ਬੁਲੰਦ ਤਾਂ ਕਰ ਦਿਓ, ਘਰੇ ਬੈਠੀ ਆਵਾਜ਼ ਬੁਲੰਦ ਕਰ ਦਿਓ, ਹੱਕ 'ਚ ਪੋਸਟਾਂ ਹੀ ਪਾ ਦਿਓ, ਜੇਕਰ ਪੋਸਟ ਸ਼ੇਅਰ ਹੀ ਕਰ ਦਿਓ ਜਿਹੜੀ ਵੀ ਪੈਂਦੀ ਹੈ। ਜੇ ਇਹ ਵੀ ਨਹੀਂ ਕਰ ਸਕਦੇ ਨਾ, ਫਿਰ ਤੁਸੀਂ ਗੁਲਾਮੀ ਸਵੀਕਾਰ ਕੀਤੀ ਆ, ਫਿਰ ਗੁਲਾਮ ਹੋ ਤੁਸੀਂ। ਐਤਕੀ ਤਾਂ ਇਹਨਾਂ ਕੋਲੇ ਨਾ ਇੱਟ ਆ, ਨਾ ਪੱਥਰ ਆ, ਨਾ ਡਾਂਗ ਆ, ਨਾ ਕਿਰਪਾਨ ਆ, ਨਾ ਬਰਛਾ, ਨਾ ਹੀ ਟੈਂਕ ਆ ਇਹਨਾਂ ਦੇ, ਜਿਨ੍ਹਾਂ ਨੂੰ ਤੁਸੀਂ ਟੈਂਕ ਦਾ ਸੀ ਟਰੈਕਟਰ। ਐਤਕੀ ਤਾਂ ਪੈਦਲ ਆਉਂਦੇ ਆ ਯਾਰ। ਐਤਕੀ ਵੀ ਕੀ ਆ, ਤੁਸੀਂ ਚੀਨ ਵਾਲਾ ਬਾਰਡਰ ਬਣਾਈ ਬੈਠੇ ਹੋ, ਸ਼ਰਮ ਕਰੋ ਮਾੜੀ ਮੋਟੀ। ਹੁਣ ਵਿਚਾਰਿਆਂ ਕੋਲੇ ਸੀ ਕੀ? ਇੱਕ ਤਾਂ ਐਨਕਾਂ ਸੀ ਅੱਥਰੂ ਗੈਸ ਤੋਂ ਬਚਣ ਖਾਤਰ, ਇੱਕ ਲੂਣ ਲੈ ਕੇ ਤੁਰੇ ਸੀ ਵੀ ਉਹ ਸੰਘ ਨੂੰ ਚੜ੍ਹਦਾ ਤਾਂ ਲੂਣ ਚੱਟਿਆ ਜਾ ਸਕੇ। ਚਲੋ ਉਹ ਮੰਨਣ ਨਾ ਮੰਨਣ ਯਾਰ, ਮੈਂ ਤਾਂ ਤੁਹਾਡੇ ਮੂਹਰੇ ਇੱਕ ਕੀ ਆ ਬੇਨਤੀ ਕਰਦਾ, ਤੁਸੀਂ ਮੰਨਦੇ ਹੋ? ਇਹ ਭਾਵੇਂ ਸਾਰੇ ਆਪਸ ਵਿੱਚ ਪਾਟੇ ਫਿਰਦੇ ਆ, ਪਰ ਸਾਰੇ ਕਹਿੰਦੇ ਤਾਂ ਗੱਲਾਂ ਇੱਕੋ ਹੀ ਨੇ, ਕਿਸੇ ਦੀਆਂ ਹੀ ਮੰਨ ਲੈਣ। ਹੁਣ ਕ੍ਰੈਡਿਟ ਬਾਰ ਕੀ ਆ ਜਿਹੜੀ ਹੈਗੀ ਆ, ਉਹ ਸਾਰੀ ਲਾਂਭੇ ਕਰਕੇ ਕਿਸਾਨ ਜਥੇਬੰਦੀਆਂ ਸਾਰੀਆਂ ਨੂੰ ਕੀ ਇੱਕੋ ਹੀ ਬੇਨਤੀ ਆ ਵੀ ਇਕੱਠੀਆਂ ਹੋ ਜਾਓ। ਤੇ ਤੁਸੀਂ ਵੀ ਰੋਟੀ ਸਾਰੇ ਖਾਂਦੇ ਹੋ, ਪਰ ਬੋਲਦਾ ਤੁਹਾਡੇ ਚੋਂ ਵੀ ਕੋਈ ਨਹੀਂ। ਤੇ ਆ ਸੋਸ਼ਲ ਮੀਡੀਆ ਛੋਟੇ ਛੋਟੇ ਝਗੜਿਆਂ ਦੇ ਵਿੱਚ ਤੁਸੀਂ ਸਾਰੇ ਕਮੈਂਟ ਤੇ ਸ਼ੇਅਰ ਕਰੀ ਜਾਂਦੇ ਹੋ, ਪਰ ਜਿਹੜੀ ਅਸਲ ਹੋਂਦ ਦੀ ਲੜਾਈ ਆ, ਤੁਹਾਡਾ ਅੰਨਦਾਤਾ ਲੜ ਰਿਹਾ, ਮੈਸੇਂਜਰ ਆਫ ਗੋਡ ਲੜ ਰਿਹਾ, ਉਹਦੇ ਵਿੱਚ ਜਿੰਨਾ ਕੁ ਯੋਗਦਾਨ ਪਾ ਸਕਦੇ ਹੋ ਪਾ ਦਿਓ ਯਾਰ।